ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਤੁਸੀਂ ਆਪਣੇ ਆਪ ਨੂੰ ਕਦੇ ਵੀ ਗਰੀਬ ਨਾ ਸਮਝੋ। ਦੋਸਤੋ, ਇਹ ਆਮ ਤੌਰ 'ਤੇ ਦੇਖਿਆ ਗਿਆ ਹੈ ਕਿ ਹਰ ਇੱਕ ਗਰੀਬ ਆਦਮੀ ਆਪਣੇ ਤੋਂ ਤਕੜੇ ਆਦਮੀ ਦੇ ਸਾਹਮਣੇ ਦਇਆ ਦਾ ਪਾਤਰ ਜਿਹਾ ਬਣ ਕੇ ਰਹਿੰਦਾ ਹੈ, ਮਤਲਬ ਗਰੀਬ ਜਿਹਾ, ਡਰਪੋਕ ਜਿਹਾ, ਨਿਮਾਣਾ ਜਿਹਾ ਬਣ ਕੇ ਰਹਿੰਦਾ ਹੈ। ਉਸ ਦੇ ਸਾਹਮਣੇ ਜੇਕਰ ਉਹ ਰੋਹਬ ਸ਼ੋਹਬ ਵਾਲਾ ਆਦਮੀ ਬੇਸ਼ੱਕ ਝੂਠ ਹੀ ਬੋਲ ਰਿਹਾ ਹੋਵੇ, ਪਰ ਉਹ ਗਰੀਬ ਜਿਹੇ ਆਦਮੀ ਦੀ ਜੁਰਤ ਹੀ ਨਹੀਂ ਪੈਂਦੀ ਕਿ ਉਹ ਝੂਠ ਬੋਲਣ ਵਾਲੇ ਆਦਮੀ ਦੀ ਗੱਲ ਨੂੰ ਟੋਕ ਸਕੇ ਜਾਂ ਕੱਟ ਦੇਵੇ। ਅਸਲ ਵਿੱਚ ਰੋਹਬ ਸ਼ੋਹਬ ਵਾਲਾ ਆਦਮੀ ਗਰੀਬ ਆਦਮੀ ਨਾਲੋਂ ਜ਼ਿਆਦਾ ਗਿਆਨਵਾਨ ਨਹੀਂ ਹੁੰਦਾ। ਕਈ ਵਾਰ ਤਾਂ ਉਹ ਗਰੀਬ ਆਦਮੀ ਉਸ ਤਕੜੇ ਆਦਮੀ ਨਾਲੋਂ ਪੜ੍ਹਿਆ ਲਿਖਿਆ ਵੀ ਵੱਧ ਹੁੰਦਾ ਹੈ, ਪਰ ਇਹ ਗਿੱਦੜ ਦੇ ਸ਼ੇਰ ਵਾਲੀ ਖੱਲ ਵਾਲੀ ਗੱਲ ਵਾਂਗ ਉਹ ਤਕੜਾ ਆਦਮੀ ਆਪਣੀ ਐਵੇਂ ਹੀ ਫੋਕੀ ਧੌਂਸ ਜਮਾ ਕੇ ਰੱਖਦਾ ਹੈ ਅਤੇ ਆਪਣੀ ਝੂਠੀ ਗੱਲ ਨੂੰ ਵੀ ਆਪਣੇ ਰੋਹਬ ਸ਼ੋਹਬ ਦੇ ਸਿਰ 'ਤੇ ਸੱਚੀ ਸਾਬਤ ਕਰਨ ਦੀ ਕੋਸ਼ਿਸ਼ ਕਰਦਾ ਰਹਿੰਦਾ ਹੈ। ਮੇਰਾ ਆਪਣਾ ਵਿਚਾਰ ਹੈ ਕਿ ਕਦੀ ਵੀ ਆਪਣੇ ਆਪ ਨੂੰ ਗਰੀਬ ਨਾ ਸਮਝੋ। ਇਸ ਤਰ੍ਹਾਂ ਆਪਣੇ ਆਪ ਨੂੰ ਗਰੀਬ ਕਹਿਣ ਨਾਲ ਕਦੀ ਵੀ ਕੋਈ ਕਿਸੇ ਨੂੰ ਖਾਣ ਵਾਸਤੇ ਨਹੀਂ ਦਿੰਦਾ। ਸਭ ਤੋਂ ਜ਼ਰੂਰੀ ਗੱਲ ਤਾਂ ਕੋਈ ਨਾ ਕੋਈ ਕੰਮ ਕਰਕੇ ਆਪਣੇ ਆਪ ਨੂੰ ਆਤਮ ਨਿਰਭਰ ਬਣਾ ਕੇ ਰੱਖੋ। ਕੰਮ ਦੇ ਮੌਕੇ ਤਲਾਸ਼ਦੇ ਰਹੋ। ਆਪਣੇ ਵਿਚਾਰ ਚੰਗੇ ਅਤੇ ਉੱਚੇ ਸੁੱਚੇ ਰੱਖੋ। ਆਪਣੀਆਂ ਵਿਗੜੀਆਂ ਹੋਈਆਂ ਆਦਤਾਂ ਨੂੰ ਸੁਧਾਰ ਕੇ ਰੱਖੋ। ਸੋਸ਼ਲ ਮੀਡੀਆ ਉੱਪਰ ਊਟ ਪਟਾਂਗ ਵੀਡੀਓ ਸੁਣਨ ਦੀ ਬਜਾਏ ਚੰਗੇ ਵਿਦਵਾਨਾਂ ਦੀਆਂ ਵੀਡੀਓ ਨੂੰ ਸੁਣੋ ਅਤੇ ਆਪਣੇ ਗਿਆਨ ਵਿੱਚ ਵਾਧਾ ਕਰਦੇ ਰਹੋ। ਤੁਹਾਡੇ ਕੱਪੜੇ ਬੇਸ਼ੱਕ ਸਸਤੇ ਹੀ ਕਿਉਂ ਨਾ ਹੋਣ, ਉਹਨਾਂ ਨੂੰ ਵਧੀਆ ਤਰੀਕੇ ਨਾਲ, ਵਧੀਆ ਸਲੀਕੇ ਨਾਲ ਸਾਫ਼ ਸੁਥਰੇ ਕਰਕੇ ਪਹਿਨ ਕੇ ਰੱਖੋ। ਸ਼ੇਰ ਦੀ ਖੱਲ ਵਿੱਚ ਛੁਪੇ ਹੋਏ ਗਿੱਦੜਾਂ ਨੂੰ ਦੇਖ ਕੇ ਬਿਲਕੁਲ ਨਾ ਘਬਰਾਓ। ਜੇਕਰ ਤੁਸੀਂ ਆਪਣੇ ਗਿਆਨ ਵਿੱਚ ਵਾਧਾ ਕਰਕੇ ਰੱਖੋਗੇ ਤਾਂ ਤੁਹਾਨੂੰ ਝੱਟ ਹੀ ਉਹਨਾਂ ਸ਼ੇਰ ਦੀ ਖੱਲ ਵਿੱਚ ਛੁਪੇ ਹੋਏ ਗਿੱਦੜਾਂ ਦੀ ਪਹਿਚਾਣ ਆ ਜਾਵੇਗੀ। ਕਦੀ ਵੀ ਕਿਸੇ ਤੋਂ ਡਰਨ ਦੀ ਜ਼ਰੂਰਤ ਨਹੀਂ ਹੈ। ਇਹੋ ਜਿਹੇ ਆਦਮੀਆਂ ਦੀ ਅੱਖ ਵਿੱਚ ਅੱਖ ਪਾ ਕੇ ਗੱਲ ਕਰੋ। ਗੱਲ ਕਰਦੇ ਸਮੇਂ ਆਪਣੀ ਗੱਲ ਨੂੰ ਪੂਰੀਆਂ ਦਲੀਲਾਂ ਨਾਲ ਅਗਲੇ ਦੇ ਸਾਹਮਣੇ ਰੱਖੋ। ਤੁਸੀਂ ਜਿੰਨਾ ਅਗਲੇ ਦੇ ਸਾਹਮਣੇ ਗਰੀਬੜੇ ਜਿਹੇ, ਅਣਜਾਣ ਜਿਹੇ, ਅਨਪੜ੍ਹ ਜਿਹੇ ਬਣ ਕੇ ਰਹੋਗੇ, ਓਨਾ ਹੀ ਲੋਕ ਤੁਹਾਡਾ ਮਜ਼ਾਕ ਉਡਾਉਣਗੇ ਅਤੇ ਤੁਹਾਡਾ ਸ਼ੋਸ਼ਣ ਕਰਨਗੇ। ਤੁਹਾਡੇ ਨਾਲੋਂ ਕੋਈ ਆਰਥਿਕ ਤੌਰ 'ਤੇ ਅਮੀਰ ਹੋ ਸਕਦਾ ਹੈ, ਪਰ ਤੁਸੀਂ ਕਿਸੇ ਨੂੰ ਮਾਨਸਿਕ ਤੌਰ 'ਤੇ ਆਪਣੇ ਨਾਲੋਂ ਅਮੀਰ ਨਾ ਹੋਣ ਦਿਓ। ਦੋਸਤੋ, ਟੀਪੂ ਸੁਲਤਾਨ ਨੇ ਇੱਕ ਵਾਰ ਇੱਕ ਗੱਲ ਆਖੀ ਸੀ ਕਿ ਭੇਡ ਵਾਂਗ ਸੌ ਸਾਲ ਜਿਉਣ ਨਾਲੋਂ ਸ਼ੇਰ ਵਾਂਗ ਇੱਕ ਸਾਲ ਜਿਉਣਾ ਚੰਗਾ ਹੈ। ਮੇਰੇ ਕਹਿਣ ਦਾ ਭਾਵ ਇਹ ਹੈ ਕਿ ਥੋੜ੍ਹਾ ਸਮਾਂ ਜਿਉਂ ਲਵੋ, ਪਰ ਚੰਗਾ ਜਿਉਂ ਲਵੋ, ਮੜਕ ਨਾਲ ਜਿਉਂ ਲਵੋ, ਇੱਜ਼ਤ ਨਾਲ ਜਿਉਂ ਲਵੋ। ਬਸ ਇਹੋ ਹੀ ਜ਼ਿੰਦਗੀ ਜਿਉਣ ਦੀ ਕਲਾ ਹੈ। ਸੋ ਮੇਰੇ ਵਿਚਾਰ ਚੰਗੇ ਲੱਗਣ ਤਾਂ ਮੇਰੇ ਚੈਨਲ ਨੂੰ subscribe ਕਰ ਦੇਣਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦੇਣਾ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।